ਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ ਤਿੰਨੇ ਮੱਝਾਂ ਨੇ ਜਿਹੜੀਆਂ ਇਹ 7-7 ਮਹੀਨੇ ਦੀਆਂ ਗੱਭਣ ਹੋ ਚੁੱਕੀਆਂ ਨੇ। ਮੂਹਰਲੀ ਦਾ 4354 ਤੋਂ ਆ ਜੀ, ਵਿਚਾਲੜੀ ਆ ਜਿਹੜੀ ਇਹ 144034 ਤੋਂ ਆ ਜੀ, ਉਸ ਤੋਂ ਅੱਗੇ ਆ ਜੀ ਜਿਹੜੀ ਉਹ PC 843 ਤੋਂ ਆ, ਰੁਸਤਮ ਹਿੰਦ ਵਾਲੀ। ਇਹ ਤੁਹਾਡੇ ਸਾਹਮਣੇ ਆਪਣੀ ਜਿਹੜੀ ਕੱਟੀ ਖੜੀ ਆ, ਇਹ ਆ ਦੇਖੋ ਜੀ ST 736 ਦੀ। ਇਹਦੇ ਨਾਲ ਇਹ ਕੱਟੀ ਖੜੀ ਆ ਜਿਹੜੀ, ਇਹ ਆਪਣੀ ਆ M466 ਦੀ। ਦੋਸਤੋ, ਮੈਂ ਇਸੇ ਕਰਕੇ ਕਹਿੰਦਾ ਹੁੰਦਾ ਹਰ ਇੱਕ ਵੀਡੀਓ ਦੇ ਵਿੱਚ ਵੀ ਆਪਣੇ ਘਰਾਂ ਦੇ ਵਿੱਚ ਤਕਰੀਬਨ ਮੱਝਾਂ ਹਰ ਇੱਕ ਕੋਲੇ 15 ਤੋਂ 16 ਲੀਟਰ ਵਾਲੀਆਂ ਨੇ, ਤਾਂ ਆਪਾਂ 4000 ਪਲੱਸ ਵਾਲੇ ਹੀ ਸੀਮਨ ਲਵਾਈਏ, ਨਾ ਕਿ 5000 ਵਾਲੇ, ਕਿਉਂਕਿ ਪੀੜ੍ਹੀ ਦਰ ਪੀੜ੍ਹੀ ਹੀ ਪਸ਼ੂਆਂ ਦੇ ਵਿੱਚ ਆਪਣੇ ਦੁੱਧ ਦੀ ਬੜ੍ਹੋਤਰੀ ਹੋ ਸਕਦੀ ਆ। ਦੇਖੋ, ਜਿਵੇਂ ਕਿ ਹੁਣ ਇਹ 7-7 ਮਹੀਨੇ ਦੀਆਂ ਗੱਭਣਾਂ ਹੋ ਚੁੱਕੀਆਂ ਨੇ, ਤਿੰਨੇ ਹੀ ਦੁੱਧ ਦਿੰਦੀਆਂ ਨੇ ਦੋਸਤੋ। ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਵੀ ਬੱਚੇ ਦਿਖਾਵਾਂਗੇ। ਆਹ ਦੇਖੋ ਜੀ, ਆਪਾਂ ਆਪਦੇ ਘਰੇ ਹੀ ਨਸਲ ਤਿਆਰ ਕਰਨ ਲੱਗੇ ਆ। ਆਹ ST 736 ਵਾਲੀ ਦੇਖ ਲਓ ਜੀ। ਤੇ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਹੋਰ ਦਿਖਾਉਂਦੇ ਆ, ਜਿਵੇਂ ਕਿ ਆਪਾਂ ਪਸ਼ੂਆਂ ਦੇ, ਮੱਝਾਂ ਦੇ ਵਿੱਚ ਸੀਮਨਾਂ ਦੇ ਮਗਰ ਬਹੁਤ ਜ਼ਿਆਦਾ ਦੌੜਦੇ ਆ, ਵੱਧ ਤੋਂ ਵੱਧ ਮਹਿੰਗੇ ਤੋਂ ਮਹਿੰਗਾ ਸੀਮਨ ਲਵਾਉਂਦੇ ਆ। ਇੱਕ ਤੁਹਾਨੂੰ ਅੱਜ HF ਦੀ ਵੱਛੀ ਦਿਖਾ ਰਹੇ ਆ। ਆਹ ਦੇਖੋ ਜੀ, ਇਹ ਆਪਣੇ ਘਰੇ ਇੱਕ ਦੇਸੀ ਵੱਛੀ ਦੇ ਵਿੱਚੋਂ ਇੱਕ ਪਿੰਡ ਦੇ ਵਿੱਚ ਨਾਰਮਲ ਬੁੱਲ ਫਿਰਦਾ ਸੀ, ਉਹਦੇ ਤੋਂ ਕ੍ਰਾਸ ਕਰਾਈ ਹੋਈ ਸੀ। ਇਹ ਵੱਛੀ 2 ਸਾਲ ਦੀ ਸੂਈ, ਸਾਨੂੰ ਉਮੀਦ ਨਹੀਂ ਸੀ ਵੀ ਇੰਨਾ ਦੁੱਧ ਦੇ ਦੂਗੀ। ਤੁਹਾਨੂੰ ਇਹਦਾ ਥਣ ਲੇਵਾ ਦਿਖਾ ਰਹੇ ਹਾਂ। ਅੱਜ ਇਹ ਤਕਰੀਬਨ 20 ਕੁ ਦਿਨਾਂ ਦੀ ਸੂਈ ਹੋਈ ਆ। ਤੁਸੀਂ ਅਡਰ ਕੁਆਲਿਟੀ ਦੇਖੋ ਇਹਦੀ, ਤੁਸੀਂ ਤੁਰਦੀ ਦੀ ਅਡਰ ਕੁਆਲਿਟੀ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਜਿਵੇਂ ਕਿ ਆਪਣੇ ਸੈਗ ਦੇ ਬੁੱਲ ਦੇ ਆਪਾਂ ਮਹਿੰਗੇ ਤੋਂ ਮਹਿੰਗਾ ਸੀਮਨ ਭਰਾਉਂਦੇ ਆ, ਉਹਦੇ ਤਰ੍ਹਾਂ ਅਡਰ ਆ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨਜ਼ਦੀਕ ਤੋਂ। ਇਸੇ ਕਰਕੇ ਬਈ ਗੋਰਿਆਂ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੋਈ ਆ। ਕੋਈ ਵੀ ਸੀਮਨ ਦਾ ਬੁੱਲ ਆਉਂਦਾ ਗਾ ਤਾਂ ਉਹ ਸਾਰੀਆਂ ਬਿਮਾਰੀਆਂ ਠਮਾਰੀਆਂ, ਦੁੱਧ ਦੀ ਕੈਪੈਸਿਟੀ ਤੇ ਥਣਾਂ ਦੇ ਬਾਰੇ ਸਾਰਾ ਜਾਣਕਾਰੀ ਲੈ ਕੇ ਹੀ ਸੀਮਨ ਤਿਆਰ ਕਰਦੇ ਨੇ। ਦੇਖੋ, ਉਹ ਬੁੱਲ ਭਾਵੇਂ ਆਪਣੇ ਲਈ ਨਾਰਮਲ ਸੀ, ਤਾਂ ਅੱਜ ਆਪਣੇ ਘਰੇ ਉਸ ਬੁੱਲ ਦੀ ਵੱਛੀ ਦੀ ਦੇਣ ਦੇਖੋ ਤੁਸੀਂ, ਅਡਰ ਦੇਖ ਸਕਦੇ ਹੋ ਤੁਸੀਂ, ਬਿਲਕੁਲ ਫਾੜੀ ਵਾਲਾ ਅਡਰ ਆ। ਦੇਖੋ, ਇਹ ਤਾਂ ਭਾਵੇਂ ਜੇ ਆਪਾਂ ਇੰਨਾ ਮਹਿੰਗਾ ਸੀਮਨ ਲਵਾਉਂਦੇ ਤਾਂ ਵੀ ਨਹੀਂ ਸੀ ਇਦਾਂ ਦਾ ਆਉਣਾ ਸੀ। ਬਿਲਕੁਲ ਦੇਸੀ ਗਾਂ ਦੇ ਵਿੱਚੋਂ ਆਇਆ ਹੋਇਆ ਬੱਚਾ ਗਾ ਇਹ। ਇਹ ਤਕਰੀਬਨ ਅੱਜ 20 ਦਿਨਾਂ ਦੀ ਸੂਈ ਹੋਈ ਆ, 20 ਲੀਟਰ ਨੂੰ ਕ੍ਰਾਸ ਆ ਜੀ ਅੱਜ ਦੁੱਧ। ਇਸੇ ਕਰਕੇ ਆਪਾਂ ਕਹਿੰਦੇ ਆ ਵੀਰੋ ਵੀ ਮੱਝਾਂ ਦੇ ਵਿੱਚ ਆਪਣੇ ਘਰੇ ਹੀ ਸੀਮਨ ਦਾ ਯੂਜ਼ ਕਰੋ, ਸੋਚ ਸਮਝ ਕੇ ਕਰੋ, ਨਾ ਕਿ ਕਿਸੇ ਮਹਿੰਗੇ ਬੁੱਲਾਂ ਵੱਲ ਦੌੜੋ। ਵੀਰੋ, ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦੇਣਾ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂਆਂ ਦੀ ਫੀਡ ਬਾਰੇ ਜਾਣਕਾਰੀ ਜ਼ਰੂਰ ਦੇਵਾਂਗੇ।